ਤੇ ਭੈਣ ਸਾਡੇ ਨਾਲ ਆ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣੇ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਵੀਰੇ।
ਭੈਣੇ, ਕਿੱਥੋਂ ਦੇ ਤੁਸੀਂ ਪਹਿਲਾਂ?
ਅਸੀਂ ਪੰਨੀ ਵਾਲੇ ਦੇ ਰਹਿਣ ਵਾਲੇ ਹੈਗੇ ਹਾਂ।
ਪੰਨੇ ਵਾਲੇ ਦੇ। ਕਿੰਨਾ ਚਿਰ ਹੋ ਗਿਆ ਇਸ ਲਾਈਨ 'ਚ ਆਏ ਨੂੰ?
ਸਾਲ ਹੋ ਗਿਆ ਇੱਕ। ਵੈਸੇ ਸਾਡੇ ਤਾਂ ਖਾਨਦਾਨ 'ਚ ਇਹ ਕੰਮ ਨਹੀਂ ਹੁੰਦਾ, ਬਾਗੜੀ ਹੈਗੇ ਹਾਂ ਅਸੀਂ।
ਅੱਛਾ।
ਤੇ ਪਰ ਮੇਰੀ ਮਜਬੂਰੀ ਹੈਗੀ ਹੈ, ਦੋ ਜਵਾਕ ਹੈਗੇ, ਇੱਕ ਡੈਡੀ ਹੈਗਾ ਮੇਰਾ, ਭਰਾ ਹੈਗਾ ਮੇਰਾ, ਉਹ ਕੋਈ ਕੰਮ ਕਾਰ ਕਰਦਾ ਨਹੀਂ ਹੈਗਾ। ਤੇ ਪੰਜਵੀਂ ਮੈਂ ਹੋ ਗਈ, ਸਾਰੇ ਘਰ ਦੀ ਜ਼ਿੰਮੇਵਾਰੀ।
ਤੁਸੀਂ ਆਪ ਚਲਾ ਰਹੇ ਹੋ ਘਰ ਦਾ?
ਆਪ ਚਲਾ ਰਹੀ ਹਾਂ ਮੈਂ। ਕੋਈ ਵੀ ਹੈ, ਦੁੱਖ ਸੁੱਖ ਹੋਵੇ ਘਰੇ, ਕੋਈ ਵਿਆਹ ਸ਼ਾਦੀ ਹੋਵੇ, ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈਗੀ ਹੈ। ਤੇ ਪੇਕਿਆਂ ਦੇ ਘਰੇ ਹੀ ਰਹਿੰਦੀ ਹਾਂ ਮੈਂ, 6 ਸਾਲ ਹੋ ਗਏ।
ਜੀ।
ਬੰਦਾ ਮੇਰਾ ਵੀ ਨਸ਼ਾ ਵਗੈਰਾ ਕਰਦਾ ਸੀ, ਚਿੱਟਾ ਚੁੱਟਾ ਲਾਉਂਦਾ ਸੀਗਾ। ਦਿਹਾੜੀ ਦੂੜੀ ਨਾਲ ਘਰ ਚੱਲਦਾ ਨਹੀਂ ਸੀਗਾ, ਡੈਡੀ ਵੀ ਹੈਗਾ, ਦੋ ਜਵਾਕ ਹੈਗੇ ਆ। ਫਿਰ ਇਸ ਲਾਈਨ 'ਚ ਆਉਣਾ ਪਿਆ, ਮਜਬੂਰੀ 'ਚ ਕੰਮ ਕਰਦੇ।
ਕੋਈ ਸ਼ੌਂਕ ਨਹੀਂ ਤੁਹਾਡਾ ਨਾ, ਮਜਬੂਰੀ 'ਚ?
ਨਹੀਂ, ਕੋਈ ਸ਼ੌਂਕ ਨਹੀਂ ਹੈਗਾ, ਨਾ ਕੋਈ ਇੱਥੇ ਆਉਣ ਦਾ, ਘਰ ਛੱਡਣ ਦਾ ਕਿਹਦਾ ਜੀ ਕਰਦਾ ਹੈਗਾ। ਬਸ ਮਜਬੂਰੀ ਹੈਗੀ ਹੈ, ਮਜਬੂਰੀ 'ਚ ਆਉਣਾ ਪੈਂਦਾ ਹੈ। ਤੇ ਸਟੇਜ ਤੇ ਵੀ ਚੜ੍ਹਦੇ ਹਾਂ, ਤੁਹਾਨੂੰ ਪਤਾ ਹੀ ਹੈਗਾ, ਲੋਕੀ ਕੋਈ ਕੋਈ ਨਿਗਾਹ ਨਾਲ ਝਾਕਦੇ ਆ, ਕੋਈ ਕੋਈ ਨਿਗਾਹ ਨਾਲ ਝਾਕਦੇ ਆ। ਦੁੱਖ ਤਕਲੀਫ ਬਹੁਤ ਹੁੰਦਾ, ਪਰ ਕੀ ਕਰੀਏ, ਕਿਹਨੂੰ ਦੱਸੀਏ, ਜਦੋਂ ਘਰ ਬਾਰ ਆਪ ਨੂੰ ਚਲਾਉਣਾ ਪੈਂਦਾ ਹੈਗਾ।
ਕਈ ਸਿਆਣੇ ਵੀ ਵਿੱਚ ਦਾ ਨਾ ਨੰਬਰ ਵੀ ਫੜਾਉਂਦੇ ਆ, ਕਦੇ ਮਨ ਨਹੀਂ ਬਣਿਆ ਦੱਸ ਹੁੰਦਾ?
ਹਾਂ, ਮਨ ਬਹੁਤ ਉਦਾਸ ਹੁੰਦਾ, ਕੀ ਕਰੀਏ ਹੁਣ, ਕਿਹਨੂੰ ਦੱਸੀਏ ਉਹਨਾਂ ਨੂੰ, ਹੁਣ ਕੀ ਅਸੀਂ ਕਹੀਏ, ਸਾਡੀ ਮਜਬੂਰੀ ਹੈਗੀ, ਮਜਬੂਰੀ 'ਚ ਅਸੀਂ ਕੰਮ ਕਰਦੇ ਹਾਂ। ਸਾਡਾ ਬਸ ਇੱਥੋਂ ਤੱਕ ਹੀ ਮਤਲਬ ਹੁੰਦਾ ਵੀ ਅਸੀਂ ਸ਼ਾਮ ਨੂੰ ਜਾਣਾ ਹੈਗਾ ਕੰਮ ਤੇ, ਆਪਦਾ ਕੰਮ ਨਿਪਟਾ ਕੇ ਘਰੇ ਆਉਣਾ ਹੈਗਾ। ਹੋਰ ਸਾਨੂੰ ਉਹਨਾਂ ਤੋਂ ਕੋਈ ਮਤਲਬ ਨਹੀਂ ਹੁੰਦਾ ਕਿਸੇ ਤੋਂ, ਜੋ ਕੁਛ ਵੀ ਬੋਲਦਾ ਹੈ। ਮਾੜੇ ਚੰਗੇ ਵੀ ਬਹੁਤ ਕਹਿੰਦੇ ਆ ਲੋਕੀ, ਐਵੇਂ ਵੀ ਕਹਿੰਦੇ ਆ, ਹਾਂ ਤੁਸੀਂ ਚੱਲੋਗੇ ਕਿ ਸ਼ਾਮ ਨੂੰ, ਇੰਨੇ ਪੈਸੇ ਦੇ ਦਾਂਗੇ, ਇੰਨੇ ਦੇ ਦਾਂਗੇ। ਪਰ ਕੀ ਕਰੀਏ ਹੁਣ, ਮਨ ਤਾਂ ਬਹੁਤ ਦੁਖੀ ਹੁੰਦਾ।
ਬਹੁਤ ਮਿਲਦੇ ਆ ਨਾ?
ਬਹੁਤ ਇਦਾਂ ਦੇ ਲੋਕ ਬਹੁਤ ਮੱਥੇ ਲੱਗਦੇ ਹੈਗੇ ਆ, ਪਰ ਇਗਨੋਰ ਕਰ ਦੇਈਦਾ ਉਹਨਾਂ ਨੂੰ, ਕਿਉਂਕਿ ਸਾਨੂੰ ਆਪਦਾ ਘਰ ਵੇਖਣਾ ਪੈਂਦਾ ਹੈ ਨਾ। ਲੋਕ ਗਲਤ ਵੀ ਕਹਿੰਦੇ ਆ, ਸਾਡੇ ਆਪਦੇ ਪਿੰਡ 'ਚ ਵੀ ਬਹੁਤ ਗਲਤ ਕਹਿੰਦੇ ਆ ਵੀ ਇਹ ਕੰਮ ਥੋੜ੍ਹੀ ਕਰਦੀਆਂ, ਪਤਾ ਨਹੀਂ ਕਿੱਥੇ ਰਹਿੰਦੀਆਂ, ਕਿੱਥੇ ਜਾਂਦੀਆਂ।
ਹੋਣੇ ਆ ਗਏ ਨਾ?
ਮਾਂ ਪਿਓ ਨੂੰ, ਹਾਂ। ਪਰ ਸਾਡੇ ਮਾਂ ਪਿਓ ਨੂੰ ਪਤਾ ਹੈਗਾ ਵੀ ਜਦੋਂ ਘਰ ਬਾਰ ਸਾਂਭਦੀ ਪਈ ਹੈਗੀ ਹੈ ਸਾਰਾ, ਉਹਨਾਂ ਨੂੰ ਪਤਾ ਹੀ ਹੈਗਾ। ਦੋ ਜਵਾਕ ਹੈਗੇ, ਕੁੜੀ ਮੁੰਡਾ ਹੈਗਾ, ਉਹਨਾਂ ਨੂੰ ਵੀ ਨਾਲ ਹੀ ਰੱਖੇ ਹੋਏ ਨੇ। ਘਰ ਛੱਡਣਾ ਪੈਂਦਾ, ਕੀ ਕਰੀਏ, ਜੀ ਤਾਂ ਨਹੀਂ ਕਰਦਾ ਹੁਣ। ਲੋਕੀ ਵੀ ਬਹੁਤ ਕੁਛ ਕਹਿੰਦੇ ਆ, ਪਰ ਆਪਾਂ ਨੂੰ ਆਪ ਨੂੰ ਪਤਾ ਵੀ ਕੰਮ ਆਪਣਾ ਮਾੜਾ ਨਹੀਂ ਹੈਗਾ, ਆਪਾਂ ਮਜਬੂਰੀ 'ਚ ਕਰਦੇ ਹੈਗੇ ਆ।
ਪਰਿਵਾਰ ਪਾਲ ਰਹੇ ਹੋ ਤੁਸੀਂ?
ਹਾਂ, ਪਰਿਵਾਰ ਚਲੋ ਘਰੇ ਰਹਿੰਦੇ ਆ ਤੇ ਉਹਨਾਂ ਨੂੰ ਕਿਵੇਂ ਸਾਂਭੀਏ? ਬੰਦਾ ਵੀ ਨਹੀਂ ਹੈਗਾ ਸਿਰ ਤੇ, ਬੰਦਾ ਆਪਦੇ ਘਰੋਂ ਘਰੀ ਹੈਗਾ, ਮੈਂ ਇੱਥੇ ਰਹਿੰਦੀ ਹੈਗੀ ਆ। ਫਿਰ ਹੁਣ ਕੰਮ ਤਾਂ ਕਰਨਾ ਹੀ ਹੈ, ਜਵਾਕ ਤਾਂ ਪਾਲਣੇ ਹੀ ਆ। ਘਰੇ ਵੀ ਰਹੀਦਾ, ਘਰੇ ਵੀ ਦਿਹਾੜੀ ਖੇਤੀ ਖੂਤੀ ਦਾ ਕੰਮ ਜੋ ਵੀ ਹੋਵੇ ਸਾਰਾ ਕਰੀਦਾ।
ਅੱਛਾ, ਸਾਰਾ
ਭਾਵੇਂ 300 ਰੁਪਏ ਦਿਹਾੜੀ ਜਾਣੀ ਪਵੇ, ਉਹ ਵੀ ਜਾਈਦੀ ਹੈਗੀ ਹੈ। ਪਰ ਜਦੋਂ ਆਹ ਕੰਮ ਚੱਲ ਪੈਂਦਾ ਹੈਗਾ, ਫਿਰ ਆਹ ਕੰਮ ਕਰੀਦਾ ਹੈਗਾ। ਨਹੀਂ, ਕੋਈ ਸਹੀ ਹੈ, ਕੋਈ ਹੈਲਪ ਕਰਨਾ ਚਾਹਵੇ ਜਾਂ ਕਿਵੇਂ ਵੀ ਹੈ। ਪਰ ਬਾਕੀ ਬਸ ਟੈਨਸ਼ਨਾਂ ਬਹੁਤ ਹੈਗੀਆਂ, ਕਿਸੇ ਨੂੰ ਦੱਸੀ ਦੀਆਂ ਨਹੀਂ ਹੈਗੀਆਂ। ਮਤਲਬ ਫੇਸ ਤੋਂ ਤਾਂ ਖੁਸ਼ ਹੀ ਰਹੀਦਾ, ਕਿਸੇ ਨੂੰ ਦੱਸਾਂਗੇ ਵੀ ਤੇ ਕਿਹੜਾ ਕੋਈ ਦੂਰ ਕਰ ਦੂਗਾ ਟੈਨਸ਼ਨ। ਹੁਣ ਅਗਲਾ ਤਾਂ ਇਹੀ ਕਹਿੰਦਾ ਕੀ ਪਤਾ ਇਹ ਬਹੁਤ ਸੁਖੀ ਹੈਗੇ, ਸੁਖੀ ਰਹਿੰਦੇ ਹੈਗੇ, ਪਰ ਆਪਾਂ ਨੂੰ ਪਤਾ ਹੈਗਾ। ਹੁਣ ਮੈਂ ਇੱਥੇ ਆਉਂਦੀ ਹਾਂ ਤੇ ਘਰੋਂ ਵੀ ਬਹੁਤ ਫੋਨ ਆਉਂਦੇ ਹੈਗੇ ਆ, ਘਰੇ ਆਹ ਚੀਜ਼ ਨਹੀਂ ਹੈਗੀ, ਆਹ ਮੇਰਾ ਭਰਾ ਹੈਗਾ, ਉਹ ਵੀ ਕਹਿ ਦਿੰਦਾ ਆਹ ਨਹੀਂ ਹੈਗਾ, ਪੈਸੇ ਚਾਹੀਦੇ ਆ, ਪੈਸੇ ਪਾਉਣੇ ਹੈਗੇ ਆ। ਕੰਮ ਕਾਰ ਚੱਲਦਾ ਰਹੇ ਫਿਰ ਤਾਂ ਵਧੀਆ, ਜੇ ਨਾ ਕੰਮ ਚੱਲੇ ਫਿਰ ਤਾਂ ਔਖਾ ਹੀ ਹੈਗਾ।
ਅਸਲ ਲੋਕਾਂ ਨੂੰ ਦਰਦ ਦਾ ਨਹੀਂ ਪਤਾ ਤੁਹਾਡੇ।
ਹਾਂ, ਕਿਸੇ ਨੂੰ ਨਹੀਂ ਪਤਾ ਗਾ, ਅਗਲੇ ਐਂ ਕਹਿੰਦੇ ਵੀ ਪਤਾ ਨਹੀਂ ਆਪਦੇ ਸ਼ੌਂਕ ਨਾਲ ਹੀ ਤੁਰੀਆਂ ਫਿਰਦੀਆਂ। ਸਾਡੇ ਅਸੀਂ ਬਾਗੜੀ ਹੈਗੇ ਆ ਹਰਿਆਣਵੀ। ਸਾਡੇ ਖਾਨਦਾਨ 'ਚ ਇਹ ਕੰਮ ਨਹੀਂ ਹੁੰਦਾ, ਕਦੇ ਜ਼ਿੰਦਗੀ 'ਚ ਕੋਈ ਕੁੜੀ ਨੇ ਇਹ ਕੰਮ ਨਹੀਂ ਕੀਤਾ। ਲਾਈਫ 'ਚ ਮੈਂ ਹੈਗੀ ਹਾਂ ਜਿਹੜੀ ਸਾਡੇ ਖਾਨਦਾਨ ਦੇ ਵਿੱਚੋਂ ਆਹ ਲਾਈਨ ਦੇ ਵਿੱਚ ਮੈਂ ਆਈ ਹਾਂ। ਬਹੁਤ ਗਲਤ ਸਲਤ ਬੋਲਦੇ ਆ ਲੋਕੀ, ਚੰਗਾ ਮਾੜਾ ਵੀ ਬੋਲਦੇ ਹੈਗੇ, ਪਰ ਉਹਨਾਂ ਨੂੰ ਕਹਿ ਦਈਦਾ ਵੀ ਚਲੋ ਜਿਵੇਂ ਚੰਗੇ ਮਾੜੇ ਹੈਗੇ ਆ, ਅਸੀਂ ਆਪਦੇ ਘਰੇ ਹਾਂ।
ਹੁਣ ਸ਼ੋਅ ਲਾਉਣ ਜਾਂਦੇ ਆ, ਕਦੇ ਦਿੱਕਤ ਆਈ ਹੈ ਕੋਈ ਮੇਨ?
ਸ਼ੋਅ ਲਾਉਣ ਜਾਂਦੇ ਹਾਂ, ਦਿੱਕਤਾਂ ਕਿਉਂ ਨਹੀਂ ਆਉਂਦੀਆਂ? ਬਹੁਤ ਆਉਂਦੀਆਂ ਹੈਗੀਆਂ ਦਿੱਕਤਾਂ। ਕੋਈ ਸਟੇਜ 'ਤੇ ਚੜ੍ਹਦੇ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਕੋਈ ਉੱਤੇ ਮਤਲਬ ਚੜ੍ਹ ਚੁੜ੍ਹ ਜਾਂਦੇ ਆ ਨੱਚਣ ਨੂੰ। ਤੇ ਜੇ ਇੱਕ ਹੀ ਇੱਕ ਬੰਦਾ ਵਾਰੀ ਵਾਰੀ ਇੱਕ ਹੀ ਕੁੜੀ ਨੂੰ ਬੁਲਾਈ ਜਾਊਗਾ, ਤੂੰ ਆ, ਤੂੰ ਆ, ਉਹਨੂੰ ਇਹ ਨਹੀਂ ਹੁੰਦਾ ਗਾ ਵੀ ਚੱਲ ਸਾਰੀਆਂ ਆਈਆਂ ਹੋਈਆਂ ਹੈਗੀਆਂ ਤੇ ਆਪਾਂ ਕੀ ਲੈਣਾ ਹੈਗਾ। ਤੇ ਮਤਲਬ ਬਹੁਤ ਐਵੇਂ ਅਜੀਬ ਜਿਹਾ ਲੱਗਦਾ, ਪਰ ਕੀ ਕਰੀਏ।
ਹਰਦੀਪ ਹੋਰਾਂ ਨੇ ਕਿਵੇਂ ਰੱਖਦੇ ਆ ਤੁਹਾਨੂੰ? ਬੱਚਿਆਂ ਵਾਂਗੂ ਰੱਖਦੇ?
ਇਹ ਵਧੀਆ ਰੱਖਦੇ ਹੈਗੇ ਆ, ਪੁੱਤਾਂ ਵਾਂਗੂ ਰੱਖਦੇ ਹੈਗੇ ਆ ਆਪਦੇ, ਵਧੀਆ। ਇਹਨਾਂ ਨੂੰ ਪਤਾ ਹੈਗਾ ਸਾਰਾ, ਇਹ ਤਾਂ ਦੁੱਖ ਜਾਣਦੇ ਹੀ ਹੈਗੇ ਵੀ ਹਰ ਕਿਸੇ ਦੀ ਮਜਬੂਰੀ ਹੁੰਦੀ ਹੈ। ਪਰ ਲੋਕ ਤਾਂ ਨਹੀਂ ਜਾਣਦੇ ਨਾ। ਲੋਕ ਤਾਂ ਇਹੀ ਕਹਿੰਦੇ ਹੈਗੇ ਬਈ ਵਧੀਆ ਹੈਗਾ, ਪਤਾ ਨਹੀਂ ਇਹ ਗਲਤ ਹੋਣਗੀਆਂ ਜਾਂ ਐਵੇਂ ਰਹਿੰਦੀਆਂ, ਕਿਵੇਂ ਰਹਿੰਦੀਆਂ। ਪਰ ਉਹ ਉਹਨਾਂ ਨੂੰ ਮਜਬੂਰੀ ਦੱਸਾਂਗੇ ਤੇ ਉਹ ਕਿਹੜਾ ਦੂਰ ਕਰਦੇ।
ਤੇ ਕੀ ਕਹੋਗੇ ਭੈਣ, ਜਿਹੜੇ ਮਾੜਾ ਸੋਚਦੇ ਨਾ ਤੁਹਾਡੇ ਬਾਰੇ, ਕੀ ਕਹਿਣਾ ਚਾਹੋਗੇ?
ਮਾੜਾ ਸੋਚਦੇ ਉਹਨਾਂ ਬਾਰੇ ਇੱਕ ਹੀ ਗੱਲ ਅਸੀਂ ਕਹਿਣਾ ਚਾਹੁੰਦੇ ਵੀ ਜੇ ਕਿਸੇ ਦਾ ਚੰਗਾ ਨਹੀਂ ਹੋ ਸਕਦਾ ਤਾਂ ਤੁਸੀਂ ਮਾੜਾ ਵੀ ਨਾ ਕਹੋ। ਕਰਨਾ ਹੀ ਹੈਗਾ ਤਾਂ ਕਿਸੇ ਦੀ ਹੈਲਪ ਕਰੋ, ਪੁੱਛੋ ਉਹਨੂੰ ਕੀ ਗੱਲ ਹੈ ਕੀ ਨਹੀਂ। ਤੇ ਜੇ ਕਿਸੇ ਦਾ ਚੰਗਾ ਨਹੀਂ ਹੁੰਦਾ ਤੇ ਉਹਨੂੰ ਮਾੜਾ ਵੀ ਨਾ ਕਹੋ, ਕਿਉਂਕਿ ਉਹ ਤਾਂ ਅੱਗੇ ਹੀ ਬਹੁਤ ਦੁਖੀ ਹੁੰਦੇ ਆ। ਜਦੋਂ ਇੱਦਾਂ ਦਾ ਕੁਛ ਕਰਦੇ ਤੇ ਹੋਰ ਦੁਖੀ ਹੁੰਦੇ ਆ। ਕਿਸੇ ਨੂੰ ਦੁਖੀ ਕਰਨਾ ਚੰਗੀ ਗੱਲ ਨਹੀਂ ਹੁੰਦੀ ਗੀ। ਜੇ ਆਪਦੇ ਸਮਝੇ, ਆਪਦਾ ਕੋਈ ਮਤਲਬ ਕਿਸੇ ਦੀ ਮਜਬੂਰੀ 'ਚ ਹੀ ਅਗਲਾ ਹੁੰਦਾ ਹੁੰਦਾ। ਇਹ ਚੀਜ਼ ਉਹਨਾਂ ਨੂੰ ਸੋਚਣੀ ਚਾਹੀਦੀ ਹੈਗੀ, ਪਰ ਕੋਈ ਨਹੀਂ ਸੋਚਦੇ। ਕੁਛ ਚੰਗੇ ਹੁੰਦੇ ਜਿਹੜੇ ਸੋਚਦੇ ਵੀ ਹੈਗੇ, ਨਹੀਂ ਮਾੜਾ ਚੰਗਾ ਕਹਿੰਦੇ, ਪਰ ਜਿਹੜੇ ਕੁਛ ਕੁ ਲੋਕ ਹੈਗੇ ਜਿਹੜੇ ਇੱਦਾਂ ਸੋਚਦੇ ਆ, ਉਹਨਾਂ ਬਾਰੇ ਇੱਕ ਹੀ ਗੱਲ ਹੈਗੀ ਵੀ ਜਾਂ ਤਾਂ ਕਿਸੇ ਦਾ ਹੈਲਪ ਕਰੋ, ਚੰਗੀ ਗੱਲ ਕਰੋ, ਨਹੀਂ ਕਰਨੀ ਤਾਂ ਉਹਦਾ ਬੁਰਾ ਵੀ ਨਾ ਸੋਚੋ, ਉਹਨੂੰ ਮਾੜਾ ਚੰਗਾ ਵੀ ਨਾ ਕਹੋ, ਕਿਉਂਕਿ ਕਿਸੇ ਨੂੰ ਨਹੀਂ ਪਤਾ, ਬੰਦਾ ਪਹਿਲਾਂ ਹੀ ਬਹੁਤ ਦੁਖੀ ਹੁੰਦਾ ਹੈ। ਦੁਖੀ ਹੋਏ ਨੂੰ ਹੋਰ ਦੁਖੀ ਕਰਨਾ ਚੰਗੀ ਗੱਲ ਨਹੀਂ ਹੁੰਦੀ ਗੀ। ਇਹ ਗੱਲ ਹੁੰਦੀ ਹੈਗੀ ਹੈ। ਹਰ ਕੋਈ ਸ਼ੌਂਕ ਨੂੰ ਨਹੀਂ ਕੰਮ ਕਰਦਾ, ਕੋਈ ਦੁੱਖ ਨੂੰ ਹੀ ਕੰਮ ਕਰਦਾ ਹੈਗਾ, ਇਹ ਗੱਲ ਹੈਗੀ ਹੈ। ਹੁਣ ਸਾਡੇ ਘਰੇ ਮੈਂ ਕੰਮ ਕਰਦੀ ਹਾਂ, ਮੈਨੂੰ ਪਤਾ ਹੈ ਕਿੰਨੇ ਦੁੱਖ ਝੱਲੇ ਹੈਗੇ ਮੈਂ। ਪਹਿਲਾਂ ਮੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੀ ਲੱਤ ਟੁੱਟ ਗਈ ਸੀ ਤੇ ਉਹਨਾਂ ਨੂੰ ਵੀ ਮੈਂ ਸਾਂਭਿਆ ਹੈਗਾ। ਤੇ ਮੇਰੇ ਸਹੁਰੇ ਹੈਗੇ ਜਿਹੜੇ ਵੀ ਬਹੁਤ ਮਾੜਾ ਚੰਗਾ ਕਹਿੰਦੇ ਹੈਗੇ ਵੀ ਇਹ ਨੱਚਦੀ ਹੈਗੀ ਹੈ ਤਾਂ ਐਂ ਕਰਦੀ ਹੈ, ਬਾਹਰ ਜਾਂਦੀ ਹੈ, ਕੁਛ ਵੀ ਹੈ। ਪਰ ਉਹ ਜੋ ਕੁਛ ਵੀ ਕਹਿੰਦੇ, ਮੈਨੂੰ ਪਤਾ ਹੈਗਾ ਵੀ ਮੈਨੂੰ ਘਰ ਕਿਵੇਂ ਚਲਾਉਣਾ ਪੈਂਦਾ ਹੈਗਾ। ਮੈਨੂੰ ਆਪਦੇ ਆਪ ਤੇ ਮਾਣ ਹੈਗਾ ਵੀ ਮੈਂ ਜ਼ਿੰਦਗੀ 'ਚ ਚਲੋ ਕੁਛ ਵੀ ਇੱਥੇ ਨੱਚਣ ਆਈ ਹਾਂ, ਪਰ ਮੈਂ ਗਲਤ ਕੰਮ ਨਹੀਂ ਕੀਤਾ ਕਦੇ। ਮੈਂ ਮਿਹਨਤ ਕਰਕੇ ਆਪਦਾ ਘਰ ਚਲਾਇਆ ਹੈਗਾ। ਮੈਂ ਘਰੇ ਰਹਿੰਦੀ ਹਾਂ, ਖੇਤੀਬਾੜੀ ਦਾ ਵੀ ਕੰਮ ਕਰਦੀ ਹਾਂ, ਪਸ਼ੂ ਡੰਗਰ ਵੀ ਸਾਂਭੀਦੇ ਆ। ਤੇ ਜਦੋਂ ਇੱਥੇ ਕੰਮ ਹੁੰਦਾ, ਇੱਥੇ ਆ ਕੇ ਵੀ ਕੰਮ ਕਰੀਦਾ, ਸਾਰਾ ਕੰਮ ਮੈਂ ਮੁੰਡਿਆਂ ਵਾਂਗੂ ਕਰਦੀ ਹਾਂ।
ਸ਼ਾਮ ਨੂੰ ਘਰੇ ਵਾ ਜਾਂਦੇ?
ਹਾਂਜੀ, ਸ਼ਾਮ ਨੂੰ ਘਰੇ ਆਪਦਾ। ਬੱਚਿਆਂ ਨੂੰ ਵੀ ਦੇਖਣਾ ਪੈਂਦਾ, ਬੱਚਿਆਂ ਨੂੰ ਸੰਭਾਲਣਾ ਪੈਂਦਾ, ਘਰੇ ਵੀ ਫੋਨ ਕਰਕੇ ਸਾਰਾ ਕੁਛ ਪੁੱਛਣਾ ਪੈਂਦਾ, ਕਿਵੇਂ ਹੋ ਕਿਵੇਂ ਨਹੀਂ। ਮਤਲਬ ਸਾਰੀ ਟੈਨਸ਼ਨਾਂ ਮੇਰੇ ਤੇ। ਮੈਂ ਆਪਦੀਆਂ ਸਾਰੀਆਂ ਖੁਆਇਸ਼ਾਂ ਹੀ ਮਾਰਤੀਆਂ। ਆਪਦਾ ਮੇਰਾ ਕੋਈ ਸ਼ੌਂਕ ਨਹੀਂ, ਆਪ ਮੈਂ ਕਦੇ ਕੱਪੜਾ ਲੈ ਕੇ ਨਹੀਂ ਵੇਖਿਆ। ਤੇ ਬਸ ਜਿੰਨੇ ਪਹਿਲਾਂ ਹੁੰਦੇ ਉਹਨਾਂ ਨੂੰ ਵੇਖੀਦਾ, ਉਹਨਾਂ ਨੂੰ ਸਾਰਾ ਕੁਛ ਦਵਾਉਣਾ ਵੀ ਉਹ ਕਿਵੇਂ ਚੰਗੇ ਮਾੜੇ ਹੈ ਜਾਂ ਦੁੱਖ ਤਕਲੀਫ ਤਾਂ ਨਹੀਂ ਹੈਗਾ ਉਹਨਾਂ ਨੂੰ। ਮੈਂ ਆਪਣੇ ਆਪ ਨੂੰ ਕਦੇ ਨਹੀਂ ਸੋਚਿਆ ਵੀ ਮੈਂ ਆਪ ਆਹ ਕੁਛ ਲੈ ਲਾਂ, ਨਹੀਂ, ਪਹਿਲਾਂ ਉਹਨਾਂ ਨੂੰ ਵੇਖੀਦਾ ਹੈਗਾ।
ਜੀ।